ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਬਿਜਾਈ ਦਾ ਕੰਮ ਕਰਿਆ ਸ਼ੁਰੂ। ਸੁਹਾਗਾ ਪਾ ਲਿਆ ਆਪਾਂ ਨੇ ਹਾਲੈਂਡ ਪਿੱਛੇ ਤੇ ਮੂਹਰੇ ਮੂਹਰੇ ਰੂਟਾਵੇਟਰ ਨਾਲ ਵਹਾਈ ਵੀ ਕਰਨੀ ਹੈ। ਇੱਕ ਟਰੈਕਟਰ ਪਿੱਛੇ ਪਾ ਰਹੇ ਆ ਰੂਟਾਵੇਟਰ, ਇੱਕ ਪਿੱਛੇ ਜ਼ੀਰੋ ਡਰਿਲ ਤੇ ਇੱਕ ਪਿੱਛੇ ਪਾ ਲਿਆ ਆਪਾਂ ਨੇ, ਜ਼ੀਰੋ ਡਰਿਲ ਪਾਤੀ ਇੱਕ ਪਿੱਛੇ, ਤੇ ਦੋ ਮਸ਼ੀਨਾਂ ਚੱਲੀਆਂ ਹੁਣ ਮੁੱਛਲ ਝੋਨੇ 'ਚ। ਸੋਨੀ ਮੜਵਾ ਆਰਾਮ ਨਾਲ, 1 ਮਿੰਟ ਨਾਲ। ਇੱਕ ਮੋੜਤੀ ਦਸ਼ਮੇਸ਼ ਆਪਾਂ ਨੇ, ਤੇਲ ਤੂਲ ਪਾਤਾ, ਰੈਡੀ ਕਰਤਾ ਕੰਮ ਪੂਰਾ। ਕੱਲ੍ਹ ਬੀਜ ਦਾ ਕੰਮ ਕਰਿਆ, ਕੱਲ੍ਹ ਰੋਕਿਆ ਤਾ ਥੋੜ੍ਹਾ ਜਿਹਾ ਕੰਮ ਵਢਾਈ ਦਾ, ਕਿਉਂਕਿ ਫਿਰ ਗੋਗੀ ਹੋਣੀ ਦੋ ਬੰਦੇ ਹੀ ਆ, ਅੱਜ ਇੱਕ ਬੰਦਾ ਹੋਰ ਆ ਗਿਆ ਨਵਾਂ। ਤੇ ਜ਼ੀਰੋ ਡਰਿਲ ਪਾਈ, ਅੱਛਾ ਕਟਰ ਕੱਢ ਰਿਹਾ। ਠੀਕ ਹੈ ਸੀਟ ਹੁਣ ਨਜ਼ਾਰਾ ਆਉਂਦਾ। ਇਹਦੀ ਸੀਟ ਦੀ ਕਰੀ ਆ ਮੋਡੀਫਿਕੇਸ਼ਨ। ਹਾਂ, ਲਾਈਟਾਂ ਬੰਦ ਕਰ ਲੈ ਇਹਦੀਆਂ। ਪਰ ਚੱਲ ਗੋਗੀ ਲਿਆ ਆ ਕੱਢਣੀ ਜ਼ੀਰੋ ਡਰਿਲ ਚੋਂ। ਅੱਛਾ, ਬੀਜ ਬੂਜ ਵਾਲਾ ਕੱਲ੍ਹ ਹੀ ਕੰਮ ਕਰਤਾ ਡਨ। ਸੋ ਬੀਜ ਹੈ ਜੀ 222, ਘਰ ਦਾ ਬੀਜ ਹੈ ਆਪਣਾ, ਕਿਉਂਕਿ ਹੁਣ ਬਾਹਰ ਵਾਲੇ ਤੇ ਇੰਨਾ ਭਰੋਸਾ ਜਿਹਾ ਰਿਹਾ ਨਹੀਂ, ਰੱਬ ਜਾਣੇ ਚੱਕਰ ਕੀ ਹੈ, ਜਿੰਨੀ ਵਾਰ ਵੀ ਬਾਹਰ ਵਾਲਾ ਬੀਜ ਲੈ ਕੇ ਪਾਇਆ, ਸਾਲਾ ਘਾਟਾ ਜੀ ਹੁੰਦਾ ਰਿਹਾ। ਘਰ ਦੇ ਬੀਜ ਚਲਾਵਾਂਗੇ। ਤੇ ਇਹ ਜੀ ਬਿਰਦੀ ਪਾਤੜਾਂ। ਢੱਕਣ ਖੋਲ੍ਹਤਾ ਗੋਗੀ ਉੱਪਰਲੇ ਦਾ। ਅੱਛਾ, ਦੇਖੋ ਕਿਆ ਤਕੜਾ ਜੁਗਾੜਮੈਂਟ ਆ ਪਿੱਛੇ, ਫੱਟਾ ਫੁੱਟਾ ਕਿੰਨਾ ਹੈਵੀ। ਬਿਰਦੀ ਪਾਤੜਾਂ ਦੀ ਸਾਡੇ ਪਿੰਡ ਖਾਸੀਆਂ ਮਸ਼ੀਨਾਂ ਆ ਗਈਆਂ ਜੀ, ਬਹੁਤ ਸੋਹਣੀ ਮਸ਼ੀਨ ਹੈ ਇਹ ਵੀ। ਦੇਖ ਲਓ ਹਿੱਚ ਹੁੱਚ ਕਿਆ ਤਕੜੀ ਬਣਾਈ ਵੀ ਇਹਦੀ। ਪਹੁੰਚ ਗਈਆਂ ਰਾਣੀਆਂ ਦੋਨੇ ਸਟੇਸ਼ਨਾਂ ਤੇ। ਚੱਲੀਏ ਫਿਰ, ਚੱਲੀਏ ਅੰਦਰ ਨੂੰ। ਆ ਜਾ, ਤੇਰਾ ਆਧਾਰ ਕਾਰਡ ਲੱਗੂਗਾ।
ਬਾਈ ਨੂੰ ਬਾੜੀ ਅੰਦਰ ਕੱਟ।
ਹਾਂ ਬਸ ਚਲੋ ਕਟਰ ਕੁਟਰ ਲਾਈਏ। ਦੇਖੋ ਪਾਣੀ ਦਾ ਕਿੰਨਾ ਫਰਕ ਹੈ ਨਾ, ਆਹ ਉਰੇ ਉਰੇ ਨੂੰ ਪਾਣੀ ਜਿਹਾ ਲੱਗਿਆ ਰਹਿੰਦਾ, ਇੱਥੇ ਨੂੰ ਤਾਂ ਹੈਗੀ ਆ ਬਹੁਤ ਸੋਹਣੀ ਹਰੀ ਐਨ, ਫਲ ਵੀ ਪੂਰਾ ਐਨ। ਦੇਖੋ ਕਿਆ ਸੋਹਣੀ ਜੀਰੀ ਆ। ਤੇ ਐ ਤੋਂ ਪਰਾਂ ਪਰਾਂ ਅਲੱਗ ਤੁਹਾਨੂੰ ਦਿਖੇ ਰਹੀ ਆ ਵੀਡੀਓ ਦੇ ਵਿੱਚ, ਕਿੰਨਾ ਜ਼ਿਆਦਾ ਫਰਕ ਹੈ। ਕਿਆ ਬਾਤ ਹੈ, ਮੌਸਮ ਦੇਖੋ ਕਿੰਨਾ ਸੋਹਣਾ ਹੋਇਆ ਵਾ ਮੌਸਮ। ਵਾਹਿਗੁਰੂ। ਅੰਕਲ ਕਹਿੰਦਾ ਮੁੱਛਲ ਝੋਨੇ ਦਾ ਜਿਹੜਾ ਪਤਾ ਲੱਗਦਾ ਵੀ ਆੜ੍ਹਤੀ ਨੂੰ, ਇਹ ਮੁੱਛਾਂ ਜਿਹੀਆਂ ਤਾਂ ਕਰਕੇ ਰੱਖਣੀਆਂ ਪੈਂਦੀਆਂ, ਨਹੀਂ ਤਾਂ ਜਦੋਂ ਇਹਨਾਂ ਦਾ ਚੌਲ ਬਣਨਾ ਹੈ ਤਾਂ ਮੁੱਛਾਂ ਜਿਹੀਆਂ ਤਾਂ ਜਦ ਵੀ ਤਾਂ ਟੁੱਟ ਜਾਣੀਆਂ ਇਹਨਾਂ ਦੀਆਂ। ਇਹੀ ਕਾਰਨ ਆ ਨਾ ਜੀ ਇਹਦਾ ਵੀ, ਇਹਦਾ ਫਿਰ ਆੜ੍ਹਤੀ ਨੂੰ ਪਤਾ ਲੱਗ ਜਾਂਦਾ ਵੀ ਇਹ ਮੁੱਛਲ ਝੋਨਾ।
ਦੇਖ ਲਓ ਕਿਆ ਕਿਆ, ਕਿਹੋ ਜਿਹੀਆਂ ਕਿਹੋ ਜਿਹੀਆਂ ਵੈਰਾਈਟੀਆਂ ਆਈਆਂ ਵੀ ਹਨ।
ਤੁਸੀਂ ਨੀ ਲਾਈ ਮੁੱਛਲ?
ਸਾਡੇ ਤਾਂ ਫਿਰ ਕਣਕ ਸਾਲੀ ਨਵੇਂ ਸਾਲ ਚ ਬੀਜ ਹੋਊਗੀ, ਇਹ ਮੁੱਛਲ ਅਸੀਂ ਲਾ ਲੈਂਦੇ। ਪੱਕਣ ਚ ਨਹੀਂ ਆਉਂਦੀ ਆਪਣੇ ਇੱਧਰ ਤਾਂ, ਜ਼ਮੀਨ ਭੜਕਵੀਂ ਜੀ ਐ, ਥੋੜਾ ਥੋੜਾ ਕਰ ਦਿੰਦੀ ਆ ਕੰਮ ਜੇ ਛੇਤੀ। ਦੇਖ ਹੁਣ ਵਿੱਚ ਪੱਲੜ ਦੱਬਣ ਨੂੰ ਨਹੀਂ ਜਾਂਦਾ ਹੁਣ। ਹੁਣ ਇੱਥੋਂ ਟੇਪਰ ਲੈ ਕੇ ਉਹ ਗਿੱਲੇ 'ਚ ਲੈ ਚੱਲ। ਛੱਡ ਦੇ ਕਲੱਚ, ਛੱਡ ਦੇ। ਤੋਰ ਮਾਰਿਆ, ਖਿੱਚ ਕੇ ਤੋਰ, ਇਹਨੇ ਗੜ ਜਾਣਾ ਨਹੀਂ। ਕਲੱਚ ਨਾ ਦੱਬੀਂ ਹੁਣ, ਕਲੱਚ ਨਾ ਦੱਬੀਂ। ਟਰੈਕਟਰ ਟਾਇਰ ਨਹੀਂ ਥੱਲੇ। ਅੰਕਲ।
ਚਲੋ।
ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ, ਸੂਰਜ ਵਗ ਗਿਆ ਛਿਪਣ ਵੱਲ। ਚੱਲ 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 ਯੋਧਿਆ ਚੱਲ।
ਇਹ ਤੀਏ ਲੋਚ ਕਰਦੇ ਆ, ਖਿਚਾਈ ਜੇ ਕਰਦੇ ਆ, ਦੂਏ ਲੋਚ ਫਿਰ ਤੋਰਾ ਘਟ ਜਾਂਦਾ ਇਹਨਾਂ ਦਾ। ਸਵਰਾਜ ਵਾਲਾ ਕੰਮ ਹੈ ਇਹਨਾਂ ਦਾ, ਸਵਰਾਜ ਵਾਲਾ। ਬਸ 13 ਜਾਂ ਹੱਦ 14 ਫੁੱਟੀ ਤੱਕ ਕਾਮਯਾਬ, ਉਹ ਤੋਂ ਬਾਅਦ ਫਿਰ ਬ੍ਰੇਕਾਂ ਲੱਗ ਜਾਂਦੀਆਂ ਇਹਨਾਂ ਦੀ, ਕਿਉਂਕਿ ਫਿਰ ਤੀਏ ਲੋ ਦੇ ਵਿੱਚ ਦਬਣ ਲੱਗ ਜਾਂਦੇ ਨਾ, ਤੋਰਾ ਜ਼ਿਆਦਾ ਹੋ ਜਾਂਦਾ। ਚੱਲ ਆ ਜਾ। ਠੰਡ ਲੱਗਦੀ ਐ, ਠੰਡ। ਠੰਡ ਲੱਗਦੀ ਐ। ਲਓ ਜੀ, ਵਧੀਆ ਹੋ ਗਿਆ ਕੰਮ ਅੱਜ ਵੀ, ਠੀਕ ਚੱਲੀਆਂ ਰਾਣੀਆਂ।
ਅੱਜ ਆਪਾਂ ਆਪਣੀ ਪਤਾਰਸੀ ਵਾਲੀ ਮੋਟਰ ਤੇ ਲੱਗੇ ਆਂ ਅੱਜ ਕਣਕ ਸ਼ੁਰੂ, ਰੌਣੀ ਵੀ ਉਰੀ ਸ਼ੁਰੂ ਕਰੀ ਤੀ ਸਭ ਤੋਂ ਪਹਿਲਾਂ, ਬੱਤ ਵੀ ਇਹੀ ਆਏ ਆ। ਕਿਣੀਆਂ ਕਰਕੇ ਥੋੜੀ ਜੀ ਹਲੇ ਹੈਗੀ ਆ ਗਿੱਲ, ਚਲ ਆ 1-2 ਕਿੱਲਾ ਬੀਜਦੇ ਆ। ਅੱਜ ਸ਼ੁਰੂ ਲੱਗੇ ਆ ਕਰਨ ਬਾਬੇ ਦਾ ਨਾਮ ਲੈ ਕੇ।
ਕਿਹੜੇ ਬਾਬੇ ਦਾ ਨਾਮ ਲਿਆ?
ਕਿਰਪਾ ਰੱਖਿਓ। 22-22, 23-23 ਕੁਇੰਟਲ।
ਭਰ ਭਰ ਨਿਕਲਣ।
23-23 ਕੁਇੰਟਲ।
ਵੀਰ ਬਾਦਲ ਮਾਂਗ। ਜਾਣੀ ਆ ਬਾਈ, ਜਿੰਨੀ ਮਿਹਨਤ ਕਰੋਗੇ ਫਲ ਲੱਗਦਾ ਹੀ ਆ। ਥਾਪੀ ਦੇ ਟਰੈਕਟਰ ਨੂੰ।
ਥਾਪੀ ਇਹ ਤਾਂ ਜਾਂਦਾ ਸ਼ੌਂਕ ਦਾ।
ਹਾਂ।
ਲੈ ਲਓ ਪ੍ਰਸ਼ਾਦ ਬਈ ਮਾੜਾ ਮਾੜਾ, ਲੈ ਫੜ।
ਵਾਹਿਗੁਰੂ ਮਹਾਰਾਜ ਸੁੱਖ ਰੱਖੀਂ। ਮੇਰੀ ਵੀ ਸੁੱਖ ਰੱਖੀਂ, ਪਿੱਛੇ ਫੂਸ ਨਾ ਫਸੇ।
ਮੇਰੀ ਵੀ ਸੁੱਖ ਰੱਖੀਂ। ਲੋ ਜੀ, ਕਰੀਏ ਸ਼ੁਰੂ ਕੰਮ ਅੱਜ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਾਡੀ ਮਾਂ ਨੂੰ ਪੁੱਤ ਨਹੀਂ ਲੱਭਣਾ। ਕਿਆ ਰੌਲਾ ਹੁਣ ਤੇਰਾ? ਲਓ ਜੀ, ਮਸ਼ੀਨਾਂ ਆ ਗਈਆਂ ਘਰੇ।
ਰੌਲਾ ਐ ਤਾਂ।
ਹਾਂ।
ਵੀ ਤੂੰ ਸਾਤੇ ਪਹਿਲਾਂ ਪਹੁੰਚਿਆ ਕਰ।
ਕਾਰਨ?
ਤੇਰੀ ਮਾਤਾ ਪੁੱਛ ਰਹੀ ਹੈ, ਮੇਰਾ ਪੁੱਤ ਨਹੀਂ ਆਇਆ। ਮੈਂ ਕਿਹਾ ਸਾਡੀ ਮਾਂ ਕਿਹਨੂੰ ਪੁੱਛੇ?
ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਕੈਮਰਾ ਘੁਮਾ। ਜਦ ਅਸੀਂ ਤੁਹਾਡੇ ਨਾਲ ਆਪਣਾ ਨਿਆਣਾ ਭੇਜਦੇ ਆ, ਠੀਕ ਹੈ, ਤਾਂ ਨਿਆਣਾ ਤੁਹਾਡੇ ਨਾਲ ਹੀ ਸਾਡਾ ਆਉਣਾ ਚਾਹੀਦਾ।
ਸੀਟ 'ਤੇ ਬੰਨ੍ਹਣਾ। ਨਹੀਂ, ਸਵੇਰੇ ਸੀਟ ਪਰ ਬੰਨ੍ਹਾ ਕੇ ਸਾਡੇ ਨਾਲ ਤੋਰਨਾ।
ਮੈਨੂੰ ਕਹਿੰਦਾ ਮੈਂ ਕਿਹਾ ਵੀ ਸਾਡਾ ਨਿਆਣਾ ਗਿਆ ਵਾ ਤੁਹਾਡੇ ਨਾਲ, ਵੀ ਕਿੱਥੇ ਆ, ਹੈ ਨਾ?
ਅਸੀਂ ਆਪੇ ਹੱਥਾਂ ਨਾਲ ਖੋਲੂਗੇ ਆ ਕੇ ਇਹਨੂੰ।
ਉਸ ਤਾਂ ਇਹਨਾਂ ਨੂੰ ਪੁੱਛਣਾ, ਇਹਨਾਂ ਨਾਲ ਗਿਆ ਵਾ।
ਪੁੱਛਣਾ ਬਣਦਾ। ਜਾਂ ਤੁਹਾਡੇ ਨਾਲ ਗਿਆ?
ਹਾਂ, ਮੈਂ ਕਹਿੰਦੇ ਸਾਡੇ, ਕਹਿੰਦੇ ਸਾਤੇ ਤੋਂ ਪਹਿਲਾਂ ਤੁਰ ਪਿਆ ਤਾਂ। ਮੈਂ ਕਿਹਾ ਰਸਤੇ 'ਚ 100 19-21 ਹੋ ਜਾਵੇ, ਨਿਆਣੇ ਨੂੰ ਕੋਈ ਚੱਕ ਲੈ ਜਾਵੇ, ਨਿਆਣੇ ਦਾ ਮੋਟਰਸਾਈਕਲ ਟਾਇਰ।
ਮੇਰੀ ਮਾਂ ਮੇਰੀ ਮਾਂ ਨੇ ਤਾਂ ਨਹੀਂ ਕਰਿਆ ਫੋਨ ਵੀ ਅਸੀਂ ਨਿਆਣਾ ਤੁਹਾਡੇ ਕੋਲ ਭੇਜਿਆ ਤੁਹਾਡਾ।
ਅਸੀਂ ਕਿਹਨੂੰ ਕੁਝ ਪੁੱਛੂਗੇ?
ਨਾ, ਤੇਰੇ ਤਾਂ ਘਰ ਵਾਲੀ ਦਾ ਫੋਨ।
ਬੜਾ ਹੋ ਗਿਆ, ਸਾਡਾ ਤਾਂ ਨਿਆਣਾ ਵਿਚਾਰਾ।
ਉਧਰ ਤੇ ਚਾਚੀ ਦਾ ਫੋਨ ਆਇਆ ਤਾ।
ਉਧਰ ਤੇ ਚਾਚੀ ਦਾ ਫੋਨ ਆਇਆ ਤਾਂ ਕਹਿੰਦੀ ਮੇਰਾ ਘਰ ਵਾਲਾ ਨਹੀਂ ਆਇਆ। ਹੁਣ ਇਹਦੀ ਵੀ ਵਿਚਾਰੇ ਦੀ ਵਾਈਫ ਗਈ ਹੋਈ ਆ ਸਾਨੂੰ।
ਸਾਰਿਆਂ ਨੂੰ ਕਹਿੰਦਾ ਵੀ ਇਹ ਤਾਂ ਹੋਇਆ ਨਹੀਂ।
ਨਹੀਂ।
ਆ ਗਿਆ, ਉਹ ਖੜ ਜਾ।
ਓ ਚਾਚਾ, ਜਦ ਸਾਡਾ ਨਿਆਣਾ ਤੁਹਾਡੇ ਨਾਲ ਜਾਂਦਾ ਤਾਂ ਇੱਕਣਾ ਹੀ ਆਉਣਾ ਚਾਹੀਦਾ ਇਹ ਵਾਪਸ।
ਨਿਆਣਾ ਦੁੱਧ ਚੁੰਘਦਾ।
ਨਹੀਂ, ਪਿੱਛੇ ਆਕੜਾ ਦਾ ਇਸ ਤਰ੍ਹਾਂ ਸਿਰ ਗਰਮ ਕਰਕੇ ਬੁਲਾਈ।
ਸਬਰ ਗਰਮ ਕਰਕੇ ਬੁਲਾ ਕਹਿੰਦਾ।
ਮੈਂ ਤੁਹਾਨੂੰ ਦੱਸਤਾ ਵੀ ਮੈਂ ਤੁਹਾਡੇ ਨਾਲੋਂ ਪਹਿਲਾਂ ਆਉਣਾ ਚਾਹੀਦਾ ਗੱਲ ਤੇ, ਤੇ ਆਪਣੀ ਮਸ਼ੀਨਾਂ ਪਿੱਛੇ ਪਿੱਛੇ ਹੋਣੀ ਚਾਹੀਦੀਆਂ। ਜੇ ਮੈਨੂੰ ਫੋਨ ਆ ਗਿਆ ਤਾਂ ਤੁਸੀਂ ਉੱਥੇ ਸਾਈਡ ਪਰ ਮਸ਼ੀਨਾਂ ਦੱਬ ਕੇ ਲਾਉਣੀਆਂ।
ਰਾਤ ਉੱਥੇ ਕਿਆ ਕਰਦਾ ਤਾ ਫਿਰ ਖੜਾ?
ਰੁਕ ਗਿਆ ਤਾਂ ਯਾਰ ਵਿਆਹ ਵਾਲੇ ਮੁੰਡੇ ਕੋਲ।
ਕਹਿਣਾ ਨਿਆਣਾ ਕੋਈ 100 19 21 ਕਰ ਗਿਆ ਕੱਲ੍ਹ ਨੂੰ ਤਾਂ ਸਾਨੂੰ ਮੂੰਹ ਤਾਂ ਸਾਡਾ ਕਾਲਾ।
ਇੱਕ ਮਿੰਟ।
ਤੂੰ ਤੁਹਾਨੂੰ ਤੁਹਾਡੇ ਨਾਲ ਭੇਜਿਆ।
ਇੱਕ ਮਿੰਟ, ਮੈਂ ਮਸ਼ੀਨਾਂ ਮੜਵਾਈਆਂ ਪਿੰਡ ਚ ਨੂੰ, ਤੁਹਾਡਾ ਫਰਜ਼ ਨਹੀਂ ਤਾਂ ਬਣਦਾ ਉੱਤਰ ਕੇ ਦੇਖਣ ਦਾ? ਮੈਂ ਮਸ਼ੀਨਾਂ ਮੜਵਾਈਆਂ, ਉਹ ਨਾਲੀ ਤੋਂ ਵੀ ਬਚਾਅ ਕਰਾਇਆ, ਤੇਰਾ ਫਰਜ਼ ਨਹੀਂ ਤਾਂ ਬਣਦਾ ਉੱਤਰ ਕੇ ਵੀ ਦਿਲਪ੍ਰੀਤ ਨੂੰ ਵੀ ਦੇਖ ਲਾਂ?
ਖੜਦਾ, ਕਹਿੰਦਾ ਖੜ ਜਾ, ਪਾਣੀ ਪੀ ਕੇ ਚੱਲਦੇ ਆ।
ਆਈ ਜੀ ਠੰਡ ਚ। ਪਾਣੀ ਤਾਂ ਮੈਂ ਘਰ ਆ ਕੇ ਨਹੀਂ ਪੁੱਛਿਆ। ਮਿੱਠੇ ਜਲ ਦੀ।
ਉਹ ਇੱਧਰ ਨੂੰ ਕਾਹਤੋਂ ਲੈ ਕੇ ਆਇਆ ਮਸ਼ੀਨਾਂ?
ਗਵਲੀ ਗਲੀ ਚ ਉਹ ਪਿਆ ਟਿੱਪਰ ਮਿੱਟੀ ਦਾ।
ਅੱਜ ਅਸੀਂ ਨੇ
ਫਿਰ ਉਰਲੇ ਪਾਸੇ ਨੂੰ ਕੱਢ।
ਅੱਜ ਅਸੀਂ ਇੰਨਾ ਕੰਮ ਕਰਿਆ।
ਗੱਡੀਆਂ ਵੱਧ ਖੜੀਆਂ ਤੇ ਵਿਆਹ ਵਾਲੀਆਂ।
ਪੂਰਾ ਹੁੰਦਾ ਉੱਧਰ ਗਏ, ਹੁਣ ਰਸਤਾ ਬੰਦ।
ਸਵੇਰੇ ਨਾ, ਸਵੇਰੇ ਆਪਣਾ 3, 3:15 ਵਜੇ ਆ ਜਾਓ, ਅੱਜ ਟ੍ਰੈਫਿਕ ਬਹੁਤ ਸੀ।
ਮੈਂ ਕਹਿੰਦਾ 2:30 ਵਜੇ ਆ ਜਾਂਦੇ ਆ।
ਨਹੀਂ, ਉਹਨੇ ਨਰਮ ਨਰਮ ਵਢਾਉਣੀ।
ਜਿਹੜੀ 3 ਵਜੇ ਨੂੰ, 3 ਵਜੇ ਨੂੰ ਖੇਤਾਂ 'ਚ ਪਹੁੰਚੀਏ, ਮਸ਼ੀਨ ਤਾਂ ਉਹੀ 11 ਕੁ ਵਜੇ ਚਲਾਉਂਗੇ ਆਪਾਂ।
10 ਵਜੇ ਨੂੰ ਆਪਾਂ ਤਿੰਨ ਚਾਰ ਟਰਾਲੀਆਂ ਭਰ ਕੇ ਆਰਾਮ ਨਾਲ ਘਰ।
ਆਰਾਮ ਨਾਲ ਘਰ।
ਕੰਬਲ।
ਹਾਂ, ਫਿਰ ਉਹਦੇ ਬਾਅਦ ਕਣਕ ਵੀ ਬੀਜਣੀ ਹੁੰਦੀ ਹੈ।
ਠੀਕ ਨਾ, ਉਹਦੇ ਬਾਅਦ ਆਪਾਂ ਕਣਕ ਬੀਜਾਂਗੇ। 3 ਵਜੇ ਚੱਲੀਆਂ ਹੋਈਆਂ, 10 ਵਜੇ ਤਿੰਨ ਚਾਰ ਟਰਾਲੀਆਂ ਭਰ।
ਰਜਾਈਆਂ ਲੈ ਜਿਓ ਨਾਲ, ਠੰਡ ਜ਼ਿਆਦਾ ਹੁੰਦੀ ਹੈ।
ਉਹ ਦੇਖਣਾ ਗੱਠਾਂ ਵਾਲਾ ਬੁੜ੍ਹਾ ਜਿਹਾ ਉੱਥੇ ਖੇਸੀ ਲਈ ਫਿਰੇ, ਤੂੰ ਕੰਬਲ ਲੈ ਲਾ, ਠੰਡ ਦਾ ਟਾਈਮ ਖੇਸੀ ਲਈ ਫਿਰਦਾ ਪਤੰਦਰ।
ਉਹ ਠੰਡ ਲੱਗਦੀ ਆ ਮਸ਼ੀਨ ਚਲਾਉਂਦਿਆਂ ਨੂੰ, ਅੱਜ ਲੱਗੀ ਆ। ਅੱਜ ਮਸ਼ੀਨ ਲਿਆਉਂਦਿਆਂ ਨੂੰ ਠੰਡ ਲੱਗੀ ਆ ਨਾ।
ਹਾਂ, ਕੱਲ੍ਹ ਤੇ ਮੈਂ ਤਾਂ ਜੈਕਟ ਰੱਖ ਲੈਣੀ।
ਮੈਂ ਉਹੀ ਕਹਿੰਦਾ ਵੀ ਉਹ ਰੱਖ ਪੈ ਲੈ ਟੋਪੀ।
ਡਰਦਾ।
ਚੱਲਦਾ ਚੱਲਦਾ।
ਉਹ ਹਟ ਦੋ। ਆਹ ਪੈਂਟ ਨਾ ਪਾ। ਉਹ ਬਾਈ, ਸਾਰਿਆਂ ਨਾਲ ਹੀ ਪੈਸੇ ਨਹੀਂ ਹੈਗੇ।
ਦੇ ਦੇ।
ਸਾਰੇ ਯਾਰ ਤਾਂ ਕਮਾਲ ਕਰਤੀ।
ਗੋਗੀ, ਦੇ ਓਏ ਚਾਚੇ ਨੂੰ ਇੱਕ ਚੈੱਕ ਕੱਟ ਕੇ ਕੰਗਾਲ ਬੈਂਕ ਦਾ। ਹੋ ਗੋਗੀ, ਹੈਲੋ, ਕੰਗਾਲ ਬੈਂਕ ਦਾ ਚੈੱਕ ਦੇ ਕੱਟ ਕੇ।
ਪੈਸੇ ਹੈ ਨਹੀਂ ਤੇਰੇ ਕੋਲ, ਤੂੰ ਦੱਸ, ਲੈ ਤੈਨੂੰ 10,000 ਦਵਾਂ, ਲੈ ਤੈਨੂੰ 10,000 ਦਵਾਂ।
ਚੱਲ ਠੀਕ ਆ, ਓਕੇ। ਹੈਂ? ਹਾਂ, ਇੱਕ ਸੋਨੀ ਵਾਲੀ ਵੀ ਜਾਊਗੀ, ਡਿੰਪੇ ਵਾਲੀ, ਦੋਏ ਜਾਣਗੀਆਂ ਸਵੇਰੇ।
ਨਹੀਂ, ਉਹ ਪਰਲੇ ਪਾਸੇ ਜਾਣਗੇ, ਕੁਆੜੀਆਂ ਵਾਲੇ ਉੱਥੇ।
ਅੱਜ ਕੀ ਗੱਲ ਹੋਈ ਤੀ ਵੀ ਮੈਂ ਮੋਟਰਸਾਈਕਲ ਤੇ ਕਿੱਥੇ ਵੀ ਕੌਣ ਅੱਗੇ ਕੌਣ ਪਿੱਛੇ?